कोरोना काल में सेहत कर्मचारियों की ओर से किए शानदार प्रदर्शन के लिए पुलिस व प्रशासन की ओर से आज उनका सम्मान किया गया। डिप्टी कमिश्नर वरिंदर शर्मा और पुलिस कमिश्नर राकेश कुमार अग्रवाल की ओर से सिविल सर्जन कार्यालय में सेहत कर्मचारियों को अनुशंसा पत्र सौंपे गए। इस दौरान डिप्टी कमिश्नर व पुलिस कमिश्नर ने सेहत कर्मचारियों की ओर से कोरोना संक्रमण के खिलाफ लड़ाई में बीते 6 महीनों के दौरान किए गए प्रयासों की प्रशंसा की और उनका धन्यवाद प्रकट किया। वहीं पर सिविल सर्जन डॉक्टर राजेश बग्गा ने कहा कि कोरोना के खिलाफ जंग में सेहत विभाग कोई कसर नहीं छोड़ेगा।
ਮਹੀਨਿਆਂ ਦੇ ਦੌਰਾਨ 1.25 ਲੱਖ ਦੇ ਕਰੀਬ ਟੈਸਟ ਇਹਨਾਂ ਨੇ ਕੀਤੇ ਆ। ਟੂ ਬੀ ਪ੍ਰੀਸਾਈਜ਼ 1,12,000 ਟੈਸਟ ਕੱਲ੍ਹ ਤੱਕ ਹੋ ਚੁੱਕੇ ਸੀ ਔਰ ਪਿਛਲੇ 10 ਦਿਨਾਂ 'ਚ ਲਗਾਤਾਰ 4000 ਤੋਂ ਉੱਤੇ ਟੈਸਟ ਹੋ ਰਹੇ ਆ। ਔਰ ਇਹਨਾਂ ਦੀ ਮਿਹਨਤ ਸਦਕਾ ਹੀ ਹੈ ਕਿ 74% ਬੰਦੇ ਆਲਰੇਡੀ, 6800 ਦੇ ਕਰੀਬ ਬੰਦੇ ਆ ਜਿਹੜੇ ਲੁਧਿਆਣੇ ਦੇ ਕਰੋਨਾ ਨੂੰ ਮਾਤ ਦੇ ਕੇ 9 ਬਰ 9 ਹੋ ਕੇ ਆਪਦੇ ਘਰੀਂ ਚਲੇ ਗਏ। ਕਈ ਵਾਰੀ ਲੋਕਾਂ ਨੂੰ ਇੰਨੀ ਗੱਲ ਪਤਾ ਨਹੀਂ ਲੱਗਦੀ, ਜੇ ਚਾਰ ਬੰਦੇ ਬਿਮਾਰ ਹੋਏ, ਉਹਨਾਂ 'ਚ ਤਿੰਨ ਬੰਦੇ ਠੀਕ ਹੋ ਕੇ ਚਲੇ ਗਏ। ਔਰ ਜਿਹੜੀ ਠੀਕ ਹੋਣ ਦੀ ਦਰ ਹੈ, ਉਹ ਇਹ ਸ਼ੋਅ ਕਰਦੀ ਹੈ ਕਿ ਅਸੀਂ ਆਲਮੋਸਟ ਜੰਗ ਜਿੱਤ ਲਈ ਹੈਗੀ ਹੈ, ਪਰ ਲੋਕ ਜੇ ਸਾਡੇ ਨਾਲ ਸਹਿਯੋਗ ਕਰਨ। ਅੱਜ ਅਸੀਂ ਇਹ ਜ਼ਰੂਰੀ ਸਮਝਿਆ, ਪਿੱਛੇ ਜਿਹੇ ਅਸੀਂ, ਮੈਂ ਤੇ ਸੀਪੀ ਸਾਹਿਬ ਤੇ ਸਾਡੀ ਟੀਮ BMC ਜਾ ਕੇ ਪ੍ਰਾਈਵੇਟ ਹਸਪਤਾਲ ਨੇ ਜਿਹੜੇ, ਉਹਨਾਂ ਦਾ ਵੀ ਧੰਨਵਾਦ ਕਰਕੇ ਆਏ ਸੀ। ਪਰ ਅੱਜ ਅਸੀਂ ਸਪੈਸ਼ਲ ਤੌਰ ਤੇ ਜਿਹੜੇ ਸਰਕਾਰੀ ਡਾਕਟਰ ਨੇ ਔਰ ਸਰਕਾਰੀ ਅਮਲਾ ਫੈਲਾ ਜਿੰਨਾ ਵੀ ਸਿਹਤ ਵਿਭਾਗ ਦਾ ਦਿਨ ਰਾਤ ਸਿਰ ਤੋੜ ਯਤਨ ਕਰ ਰਿਹਾ ਪਿਛਲੇ 6 ਮਹੀਨਿਆਂ ਤੋਂ, ਉਹਨਾਂ ਦੇ ਲਈ ਅਸੀਂ ਸ਼ਲਾਘਾ ਪੱਤਰ ਅੱਜ ਜਿਹੜਾ ਹੈਗਾ ਡਾਕਟਰ ਰਜੇਸ਼ ਕੁਮਾਰ ਬੱਗਾ ਜੀ ਨੂੰ ਦੇਣ ਅਸੀਂ ਸਪੈਸ਼ਲੀ ਅੱਜ ਇਹਨਾਂ ਦੇ ਆਫਿਸ 'ਚ ਆਏ ਹਾਂ, ਨੋਡਲ ਆਫਿਸਰ ਸੰਦੀਪ ਕੁਮਾਰ ਜੀ ਔਰ ਸੀਪੀ ਸਾਹਿਬ ਔਰ ਮੈਂ। ਔਰ ਮੈਂ ਇਹਨਾਂ ਦੇ ਰਾਹੀਂ ਜਿੰਨੇ ਵੀ ਡਾਕਟਰਸ ਨੇ ਸਰਕਾਰੀ ਖੇਤਰ 'ਚ ਕੰਮ ਕਰ ਰਹੇ ਆ, ਜਿੰਨੇ ਵੀ ਪੈਰਾਮੈਡਿਕਸ ਨੇ, ਜਿੰਨਾ ਵੀ ਸਪੋਰਟ ਸਟਾਫ ਹੈ, ਸਾਰਿਆਂ ਨੂੰ ਤਹਿ ਦਿਲੋਂ ਸ਼ੁਕਰ ਕਰਦਾ ਔਰ ਉਹਨਾਂ ਦਾ ਸ਼ੁਕਰੀਆ ਜਿੱਥੇ ਮੈਂ ਅਦਾ ਕਰਦਾ, ਉਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ ਔਰ ਇਸ ਗੱਲ ਲਈ ਸੱਦਾ ਦਿੰਦਾ ਕਿ ਜਦੋਂ ਤੱਕ ਅਸੀਂ ਇਹ ਮਿਸ਼ਨ ਫਤਿਹ ਹਾਸਲ ਨਹੀਂ ਕਰ ਲੈਂਦੇ, ਅਸੀਂ ਦਿਨ ਰਾਤ ਇੱਦਾਂ ਹੀ ਮਿਹਨਤ ਕਰਨੀ ਹੈ। ਔਰ ਡਾਕਟਰ ਸਾਹਿਬ ਨੇ ਬੜੀ ਮਿਹਨਤ ਕਰਕੇ ਜਿੱਥੇ 2700 ਬੈੱਡ ਤਿਆਰ ਕਰਵਾਏ ਹੈਗੇ ਆ ਸਰਕਾਰੀ ਖੇਤਰ 'ਚ, ਉੱਥੇ ਹੀ ਇਹਨਾਂ ਦੀ ਪਰਸੂਏਸ਼ਨ ਦੇ ਨਾਲ, ਹੁੰਦਾ ਤਾਂ ਜੁਆਇੰਟ ਹੀ ਹੈ ਹਮੇਸ਼ਾ ਕੰਮ, ਸਿਵਲ ਪ੍ਰਸ਼ਾਸਨ ਔਰ ਪੁਲਿਸ ਪ੍ਰਸ਼ਾਸਨ, ਬਟ ਇਹਨਾਂ ਨੇ ਮੂਹਰੇ ਲੱਗ ਕੇ ਜਿਹੜੇ 1000 ਬੈੱਡ ਪ੍ਰਾਈਵੇਟ 'ਚ ਜਿਹੜੇ ਤਿਆਰ ਕਰਾਏ, ਇਹ ਇੱਕ ਰਿਕਾਰਡ ਹੈ। ਪੂਰੇ ਪੰਜਾਬ ਦਾ ਵਜ਼ਨ ਜਿਹੜਾ ਹੈਗਾ ਉਹ ਲੁਧਿਆਣੇ ਨੇ ਚੁੱਕਿਆ। ਉੱਥੇ ਹੀ ਲੁਧਿਆਣੇ ਦੇ ਲੋਕਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ ਬੈੱਡਾਂ ਦੀ। ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ਾਬਾਸ਼ੀ ਦਿੰਦਾ।
ਦੇ ਸਰਕਾਰੀ ਮੁਲਾਜ਼ਮ ਹਨ, ਡਾਕਟਰ ਸਾਹਿਬਾਨ, ਇਹਨਾਂ ਦੇ ਸਟਾਫ ਦੇ ਨਰਸ, ਜਿਹੜੇ ਬਾਕੀ ਔਰ ਹਸਪੀਟਲਾਂ ਦੇ ਵਿੱਚ ਲੱਗੇ ਹੋਏ ਹਨ, ਹਰ ਤਰੀਕੇ ਦੇ ਮੁਲਾਜ਼ਮ ਦਾ ਅਸੀਂ ਸ਼ੁਕਰੀਆ ਅਦਾ ਕਰਨ ਲਈ ਆਏ ਹਾਂ ਕਿ ਬਹੁਤ ਹੀ ਵਧੀਆ ਡਿਊਟੀ ਕਰ ਰਹੇ ਹੈ ਔਰ ਪਿਛਲੇ 6 ਮਹੀਨੇ ਤੋਂ ਇਹ ਡਿਊਟੀ ਲਗਾਤਾਰ ਇਹਨਾਂ ਦੀ ਸਾਰਿਆਂ ਦੀ ਜਾਰੀ ਹੈ। ਅਸੀਂ ਉਹਨਾਂ ਦੇ ਬਿਲਕੁਲ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਿਹਤ ਸੇਵਾਵਾਂ ਦੇ ਵਿੱਚ ਦਿਨ ਰਾਤ ਇੱਕ ਕੀਤਾ ਸਾਰੇ ਮੁਲਾਜ਼ਮਾਂ ਨੇ, ਉਹਦੀ ਸ਼ਲਾਘਾ ਕਰਨ ਦੇ ਲਈ ਇੱਕ ਪ੍ਰਸ਼ੰਸਾ ਪੱਤਰ ਦੇਣ ਆਏ ਹਾਂ। ਮੈਂ ਤਹਿ ਦਿਲ ਤੋਂ ਧੰਨਵਾਦੀ ਹਾਂ ਸਾਰੇ ਸਿਹਤ ਵਿਭਾਗ ਵੱਲੋਂ ਤੇ ਮੈਂ ਭਰੋਸਾ ਦਿਵਾਉਂਦਾ, ਸਾਡਾ ਸਿਹਤ ਵਿਭਾਗ ਦਿਨ ਰਾਤ ਇਸੇ ਤਰ੍ਹਾਂ ਨਿਡਰ ਹੋ ਕੇ ਹੌਸਲੇ ਦੇ ਨਾਲ ਇਸ ਬਿਮਾਰੀ ਨੂੰ ਮਾਤ ਪਾਉਣ ਦੇ ਲਈ ਪੂਰੇ ਤਤਪਰ ਰਹੇਗਾ ਤੇ ਕੋਸ਼ਿਸ਼ ਕਰਦਾ ਰਹੇਗਾ। ਨਾਲ ਦੇ ਨਾਲ ਮੈਂ ਆਪਣੇ ਸਿਹਤ ਵਿਭਾਗ ਦੇ ਸਾਰੇ ਅਧਿਕਾਰੀਆਂ, ਕਰਮਚਾਰੀਆਂ, ਪੈਰਾਮੈਡੀਕਲ ਸਟਾਫ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਮਿਹਨਤ ਸਦਕਾ ਇਸ ਲੁਧਿਆਣਾ ਜ਼ਿਲ੍ਹਾ, ਜੋ ਕਿ ਬਹੁਤ ਵੱਡਾ ਜ਼ਿਲ੍ਹਾ, ਇਹ ਸਿਹਤ ਸੇਵਾਵਾਂ ਦੇਣ ਵਾਸਤੇ ਆਪਣੀ ਦਿਨ ਰਾਤ ਮਿਹਨਤ ਕਰਕੇ ਬਿਮਾਰੀ ਨੂੰ ਕੰਟਰੋਲ ਕਰਨ ਦੇ ਉਪਰਾਲੇ ਕਰ ਰਹੇ ਆ ਤੇ ਸਿਹਤ ਸੇਵਾਵਾਂ ਦੇਣ ਵਿੱਚ ਵੀ ਤਤਪਰ ਨੇ। ਇਹਦੇ ਨਾਲ ਨਾਲ ਮੈਂ ਪ੍ਰਾਈਵੇਟ ਸੰਸਥਾਵਾਂ DMC, CMC, Fortis, SPS, Deep hospital, GTB hospital, Oswal hospital ਤੇ ਹੋਰ ਸਾਡੇ 50 ਹੋਰ ਹਸਪਤਾਲ ਨੇ, ਜਿਨ੍ਹਾਂ ਨੇ ਪ੍ਰਾਈਵੇਟ ਤੌਰ ਤੇ ਕੋਵਿਡ ਦੇ ਲਈ ਬੈੱਡ ਤਿਆਰ ਕੀਤੇ ਨੇ, ICU ਤਿਆਰ ਕੀਤੇ ਨੇ, ਵੈਂਟੀਲੇਟਰ ਲਗਾਉਣ ਦੇ ਉਪਰਾਲੇ ਵੀ ਕੀਤੇ ਨੇ। ਉਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਉਹ ਸਾਡੇ ਮਿਹਨਤ ਸਦਕਾ DC sir, CP sir ਦੇ ਪਰਸੁਏਸ਼ਨ ਦੇ ਨਾਲ ਉਹਨਾਂ ਨੇ ਕੋਵਿਡ ਬਿਮਾਰੀ ਨੂੰ ਕੰਟਰੋਲ ਕਰਨ ਦੇ ਲਈ ਯਥਾ ਸ਼ਕਤੀ ਆਪਣਾ ਯੋਗਦਾਨ ਪਾਇਆ। ਬਹੁਤ ਬਹੁਤ ਧੰਨਵਾਦ।
लुधियाना से ब्यूरो रिपोर्ट, SMZ news.